ਸਤਿ ਸ਼੍ਰੀ ਅਕਾਲ ਜੀ, Daily Desk TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ। ਮੌਸਮ ਦੇ ਨਾਲ ਜੁੜੀ ਅਪਡੇਟ ਲੈ ਕੇ ਹਾਜ਼ਰ ਹਾਂ। ਪੰਜਾਬ ਦਾ ਮੌਸਮ ਹੁਣ ਆਪਣੇ ਮਿਜਾਜ਼ ਬਦਲ ਰਿਹਾ ਹੈ। ਅਜਿਹੀਆਂ ਭਵਿੱਖਬਾਣੀਆਂ ਹੋ ਗਈਆਂ ਨੇ ਮੌਸਮ ਨੂੰ ਲੈ ਕੇ ਕਿ ਆਖਰ ਹੁਣ ਪੰਜਾਬ ਦੇ ਵਿੱਚ ਪ੍ਰਦੂਸ਼ਣ ਦੇ ਵਿੱਚ ਨਮੀ ਤੇ ਠੰਡ ਦੀ ਐਂਟਰੀ ਜਿਹੜੀ ਆ ਪੰਜਾਬ ਦੇ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਜਿਹੜਾ ਮੀਂਹ ਪਿਆ ਸੀਗਾ ਪੰਜਾਬ ਦੇ ਵਿੱਚ, ਉਸ ਮੀਂਹ ਨੇ ਪੰਜਾਬ ਦੇ ਵਿੱਚ ਭਾਰੀ ਠੰਡ ਦਾ ਅਹਿਸਾਸ ਜ਼ਰੂਰ ਕਰਵਾ ਦਿੱਤਾ ਹੈ। ਲੋਕਾਂ ਦੇ ਮੋਟੇ ਕੱਪੜੇ ਬਾਹਰ ਆ ਗਏ ਨੇ ਔਰ ਬਦਲਦੇ ਮੌਸਮ ਦੇ ਵਿੱਚ ਕਈ ਲੋਕ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਰਹੇ ਨੇ, ਕਿਉਂਕਿ ਇਹ ਬਦਲਦਾ ਮੌਸਮ ਲੋਕਾਂ ਲੋਕਾਂ ਦੇ ਲਈ ਨੁਕਸਾਨਦਾਇਕ ਵੀ ਬਣਿਆ ਹੋਇਆ ਹੈ। ਇਸ ਦੇ ਵਿਚਾਲੇ ਦੱਸ ਦਈਏ ਕਿ ਹੁਣ ਪੰਜਾਬ ਭਰ ਦੇ ਵਿੱਚ ਠੰਡ ਦੀ ਐਂਟਰੀ ਹੋਣ ਵਾਲੀ ਹੈ, ਯਾਨੀ ਕਿ ਹੁਣ ਠੰਡ ਦਾ ਅਹਿਸਾਸ ਪੰਜਾਬੀਆਂ ਨੂੰ ਹੋਵੇਗਾ। ਇਸ ਦੇ ਨਾਲ ਹੀ ਹੁਣ ਬਦਲਦਾ ਮੌਸਮ ਲੋਕਾਂ ਲਈ ਆਫਤ ਵੀ ਪੈਦਾ ਕਰ ਸਕਦਾ ਹੈ, ਪਰ ਪ੍ਰਦੂਸ਼ਣ ਤੇ ਵਿੱਚ ਨਮੀ ਜ਼ਰੂਰ ਆਈ ਹੈ, ਕਿਉਂਕਿ ਵਧਦੇ ਪ੍ਰਦੂਸ਼ਣ ਦੇ ਕਰਕੇ ਜ਼ਿਆਦਾ ਪੰਜਾਬ ਦੇ ਹਾਲਾਤ ਵਿਗੜੇ ਹੋਏ ਸੀ, ਪਰ ਇਸ ਦੇ ਹੀ ਚੱਲਦੇ ਹੁਣ ਪੰਜਾਬ ਦੇ ਵਿੱਚ ਸਥਿਤੀ ਜਿਹੜੀ ਆ ਕਾਬੂ ਹੋ ਗਈ ਹੈ। ਤੇ ਨਾਲ ਦੀ ਨਾਲ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਵੈਸਟਰਨ ਡਿਸਟਰਬੈਂਸ ਦੇ ਐਕਟੀਵੇਟ ਹੋਣ ਦੀਆਂ ਚਰਚਾਵਾਂ ਸੀਗੀਆਂ, ਉਸ ਨੂੰ ਲੈ ਕੇ ਵੀ ਜਿਹੜੀ ਆ ਹੁਣ ਚਰਚਾ ਜਿਹੜੀ ਆ ਥੰਮ ਚੁੱਕੀ ਹੈ। ਤਾਂ ਹੁਣ ਦੱਸ ਦਈਏ ਕਿ ਇਹ ਜਿਹੜਾ ਗੜਬੜੀ ਦਾ ਪ੍ਰਭਾਵ ਆ ਉਹ ਖਤਮ ਹੋਣ ਤੋਂ ਬਾਅਦ ਪੰਜਾਬ ਵਿੱਚ ਮੀਂਹ ਪੈਣ ਕਾਰਨ ਤਾਪਮਾਨ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ। ਮੌਸਮ ਵਿਭਾਗ ਕੇਂਦਰ ਦੇ ਅਨੁਸਾਰ ਅਗਲੇ ਤਿੰਨ ਦਿਨਾਂ ਵਿੱਚ ਤਾਪਮਾਨ ਤੋਂ ਪੰਜ ਤੋਂ ਜਿਹੜੀ ਸੱਤ ਡਿਗਰੀ ਤੱਕ ਗਿਰਾਵਟ ਹੋਣ ਦੀ ਉਮੀਦ ਹੈ। ਉਸ ਤੋਂ ਬਾਅਦ ਕੋਈ ਖਾਸ ਬਦਲਾਵ ਆਉਣ ਦੀ ਉਮੀਦ ਨਹੀਂ ਦੱਸੀ ਗਈ ਹੈ। ਇਸ ਦੌਰਾਨ ਹਾਲ ਹੀ ਦੇ ਵਿੱਚ ਹੋਈ ਬਾਰਿਸ਼ ਕਾਰਨ ਪ੍ਰਦੂਸ਼ਣ ਵਿੱਚ ਕਮੀ ਆਈ ਹੈ, ਜਦਕਿ ਨਵੰਬਰ ਦੇ ਪਹਿਲੇ ਪੰਜ ਦਿਨਾਂ ਵਿੱਚ ਲਗਭਗ ਤੇਰਾਂ ਸੌ ਪਰਾਲੀ ਸਾੜਨ ਦੇ ਘਟਨਾਵਾਂ ਸਾਹਮਣੇ ਆਈਆਂ ਨੇ। ਉਸ ਤੋਂ ਬਾਅਦ ਦੱਸ ਦਈਏ ਕਿ ਹੁਣ ਨਾਲ ਦੀ ਨਾਲ ਪਿਛਲੇ ਪੰਜ ਦਿਨਾਂ ਵਿੱਚ ਰਾਜ ਵਿੱਚ ਪਰਾਲੀ ਸਾੜਨ ਦੇ ਮਾਮਲੇ ਹਜ਼ਾਰਾਂ ਤੋਂ ਵੱਧ ਜਿਹੜੇ ਦੇਖਣ ਨੂੰ ਮਿਲੇ ਨੇ। ਤਾਂ ਇਸ ਦੇ ਹੀ ਚੱਲਦੇ ਵੱਧਦੇ ਪਰਾਲੀ ਸਾੜਨ ਦੇ ਮਾਮਲਿਆਂ ਦੇ ਕਰਕੇ ਪੰਜਾਬ ਦੇ ਵਿੱਚ ਸਥਿਤੀ ਬਦਤਰ ਹੋਈ ਹੈ ਔਰ ਜ਼ਿਆਦਾ ਪ੍ਰਦੂਸ਼ਣ ਵਧਿਆ ਤਿਉਹਾਰਾਂ ਦੇ ਕਰਕੇ ਵੀ। ਉਸ ਤੋਂ ਬਾਅਦ ਹੁਣ ਬਾਰਿਸ਼ ਹੋਣ ਤੋਂ ਬਾਅਦ ਨਮੀ ਜਿਹੜੀ ਆ ਦੇਖਣ ਨੂੰ ਮਿਲੀ ਹੈ। ਤਾਂ ਨਾਲ ਦੀ ਨਾਲ ਪੰਜਾਬ ਵਿੱਚ ਪਿਛਲੇ ਚੌਵੀ ਘੰਟਿਆਂ ਵਿੱਚ ਵੱਧ ਤੋਂ ਵੱਧ ਤਾਪਮਾਨ ਇੱਕ ਪੁਆਇੰਟ ਛੇ ਡਿਗਰੀ ਘਟਿਆ ਹੈ। ਮਾਨਸਾ ਵਿੱਚ ਸਭ ਤੋਂ ਵੱਧ ਤਾਪਮਾਨ ਇਕੱਤੀ ਪੁਆਇੰਟ ਪੰਜ ਡਿਗਰੀ ਦਰਜ ਕੀਤਾ ਗਿਆ। ਅੰਮ੍ਰਿਤਸਰ ਦੇ ਵਿੱਚ ਛੱਬੀ ਪੁਆਇੰਟ ਚਾਰ ਡਿਗਰੀ, ਲੁਧਿਆਣਾ ਦੇ ਵਿੱਚ ਇਕੱਤੀ ਪੁਆਇੰਟ ਦੋ ਡਿਗਰੀ, ਪਟਿਆਲਾ ਦੇ ਵਿੱਚ ਉਨੱਤੀ ਪੁਆਇੰਟ ਪੰਜ ਡਿਗਰੀ, ਬਠਿੰਡਾ ਵਿੱਚ ਤੀਹ ਪੁਆਇੰਟ ਪੰਜ ਡਿਗਰੀ, ਫਰੀਦਕੋਟ ਵਿੱਚ ਸਤਾਈ ਪੁਆਇੰਟ ਪੰਜ ਡਿਗਰੀ ਤੇ ਗੁਰਦਾਸਪੁਰ ਵਿੱਚ ਸਤਾਈ ਡਿਗਰੀ ਦਰਜ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਸਾਫ਼ ਰਹੇਗਾ, ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਹੈ। ਹਾਲਾਂਕਿ ਅਗਲੇ ਤਿੰਨ ਦਿਨਾਂ ਵਿੱਚ ਤਾਪਮਾਨ ਤਿੰਨ ਤੋਂ ਪੰਜ ਡਿਗਰੀ ਤੱਕ ਘਟਣ ਦੀ ਉਮੀਦ ਜਿਹੜੀ ਆ ਜਤਾਈ ਗਈ ਆ। ਇਹ ਬਦਲਦਾ ਮੌਸਮ ਪੰਜਾਬ ਵਾਸੀਆਂ ਦੇ ਲਈ ਜ਼ਰੂਰ ਆਫਤ ਭਰਿਆ ਹੈ, ਪਰ ਹੁਣ ਠੰਡ ਦੀ ਐਂਟਰੀ ਪੰਜਾਬ ਦੇ ਵਿੱਚ ਹੋ ਚੁੱਕੀ ਹੈ। ਬਦਲਦਾ ਮੌਸਮ ਲੋਕਾਂ ਨੂੰ ਹੁਣ ਕਿਤੇ ਨਾ ਕਿਤੇ ਪ੍ਰਭਾਵ ਜ਼ਰੂਰ ਪਾ ਸਕਦਾ ਲੋਕਾਂ ਦੇ ਉੱਤੇ, ਤੇ ਨਾਲ ਦੀ ਨਾਲ ਹੁਣ ਠੰਡ ਜਿਹੜੀ ਆ ਕੜਾਕੇ ਦੀ ਪੈਣ ਵਾਲੀ ਹੈ। ਨਵੰਬਰ ਦਸੰਬਰ ਮਹੀਨੇ ਰਿਕਾਰਡ ਤੋੜ ਜਿਹੜੀ ਠੰਡ ਦੇਖਣ ਨੂੰ ਮਿਲੇਗੀ। ਇਸ ਵਾਰ ਠੰਡ ਜ਼ਿਆਦਾ ਮਾਤਰਾ ਤੇ ਪੈਣ ਦੀਆਂ ਭਵਿੱਖਬਾਣੀਆਂ ਹੋ ਚੁੱਕੀਆਂ ਨੇ। ਨਾਲ ਦੀ ਨਾਲ ਹੁਣ ਲੋਕਾਂ ਦੇ ਲਈ ਅਲਰਟ ਜਾਰੀ ਕਰ ਦਿੱਤੇ ਨੇ। ਤੇ ਨਾਲ ਦੀ ਦੱਸ ਦਈਏ ਕਿ ਹੁਣ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ, ਪ੍ਰਦੂਸ਼ਣ ਦੇ ਵਿੱਚ ਨਮੀ ਆਈ ਹੈ। ਮੀਂਹ ਦੇ ਕਰਕੇ ਪ੍ਰਦੂਸ਼ਣ ਜਿਹੜਾ ਪੰਜਾਬ ਦੇ ਵਿੱਚ ਘਟ ਗਿਆ, ਲੋਕਾਂ ਨੂੰ ਸੁੱਖ ਦਾ ਸਾਹ ਜ਼ਰੂਰ ਆਇਆ, ਪਰ ਇਸ ਦੇ ਨਾਲ ਹੀ ਚੱਲਦੇ ਵੈਸਟਰਨ ਡਿਸਟਰਬੈਂਸ ਦੀ ਗੜਬੜੀ ਜਿਹੜੀ ਸੀ ਕਿ ਉਹ ਖਤਮ ਹੋਈ ਹੈ ਤੇ ਪੰਜਾਬ ਦੇ ਵਿੱਚ ਮੌਸਮ 'ਚ ਨਮੀ ਜ਼ਰੂਰ ਆਈ ਹੈ, ਪਰ ਨਾਲ ਦੀ ਨਾਲ ਤਾਪਮਾਨ ਵਿੱਚ ਗਿਰਾਵਟ ਤੇ ਠੰਡ ਦਾ ਅਹਿਸਾਸ ਹੁਣ ਪੰਜਾਬੀਆਂ ਨੂੰ ਕਰਨਾ ਪਵੇਗਾ। ਇਹ ਮੌਸਮ ਦੇ ਨਾਲ ਜੁੜੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ।